ਸਾਈਂ, ਓ ਸਾਈਂ! ਰਾਤ ਦੇ ਇੱਕ ਵਜੇ ਚੇਤੂ ਨੇ ਹੌਲੀ ਜਿਹੀ ਆ ਵਾਜ ਮਾਰੀ। ਕੌਣ? ਸਗੋਂ ਮਿਰਜ਼ਾ ਰਾਠ ਏ, ਚੇਤੂ ਦੀ ਆਵਾਜ਼ ਪਛਾਣ ਕੇ ਸਾਈਂ ਨੇ ਵਿਅੰਗ ਨਾਲ ਕਿਹਾ। ਤੇਰੇ ਕੋਲ ਹੋਰ ਤਾਂ ਕੋਈ ਨਹੀਂ? ਚੇਤੂ ਨੇ ਡਰਦਿਆਂ ਡਰਦਿਆਂ ਪੁੱਛਿਆ। ਉਹ ਫਿਕਰ ਨਾ ਕਰ ਬੱਚਾ ਰਾਂਝਿਆ, ਗੋਰਖਨਾਥ ਦੇ ਟਿੱਲੇ ਤੇ ਤੈਨੂੰ ਕੋਈ ਡਰ ਨਹੀਂ। ਇੱਕ ਸਾਈਂ, ਦੂਜਾ ਅੱਲਾ, ਤੀਜੇ ਵੱਲੋਂ ਖੈਰ ਸੱਲਾ। ਆ ਜਾ। ਸਾਈਂ ਉੱਠ ਕੇ ਬਹਿ ਗਿਆ। ਡਰਦਾ ਡਰਦਾ ਚੇਤੂ ਪੋਲੇ ਪੈਰੀਂ ਉਹਦੇ ਕੋਲ ਆ ਬੈਠਾ। ਓਏ ਤੂੰ ਤੁਰਦਾ ਕਿਵੇਂ ਏਂ? ਜਿਵੇਂ ਕੁੱਤੀ ਭੱਖੜੇ ਤੇ ਪੈਰ ਧਰਦੀ ਏ। ਤੈਨੂੰ ਆਖਿਆ ਜੋ ਏ ਕਿ ਇੱਥੇ ਸਭ ਸਾਈਂ ਦੀਆਂ ਰੱਖਾਂ ਨੇ, ਸਾਈਂ ਨੇ ਹੌਸਲਾ ਦਿੱਤਾ। ਚੇਤੂ ਚੁੱਪ ਕਰਕੇ ਸਾਈਂ ਦੇ ਸਾਹਮਣੇ ਆ ਬੈਠਾ। ਸੁਣਾ, ਪਿੱਛੋਂ ਕੋਈ ਰੌਲਾ ਗੋਲਾ ਤਾਂ ਨਹੀਂ ਸੀ ਪਿਆ? ਚੇਤੂ ਨੇ ਆਪਣਾ ਡਰ ਦੂਰ ਕਰਨ ਵਾਸਤੇ ਪੁੱਛਿਆ। ਬਥੇਰਾ ਪਿਆ ਸੀ, ਸਾਰਾ ਦਿਨ ਜੁਲਾਹੇ ਤੈਨੂੰ ਜੂਹ ਵਿੱਚ ਹੰਢਦੇ ਰਹੇ ਸਨ। ਬੱਚੂ, ਕਾਬੂ ਆ ਜਾਂਦੋਂ ਤਾਂ ਉਹਨਾਂ ਮਾਰ-ਮਾਰ ਕੇ ਦੁੰਬਾ ਬਣਾ ਦੇਣਾ ਸੀ। ਫੇਰ? ਫੇਰ ਕੀ, ਛਿੱਥੇ ਪਏ ਜੁਲਾਹੇ ਜੈਨਾ ਨੂੰ ਆ ਕੁੱਟਣ ਲੱਗੇ। ਤੇਰੇ ਫੇੜਾਂ ਵਿੱਚ ਵਿਚਾਰੀ ਉਹ ਮਾਰੀ ਗਈ। ਹੈਂ, ਮਾਰੀ ਗਈ ਦੇ ਹੋਰ ਅਰਥ ਸਮਝ ਕੇ ਚੇਤੂ ਦਾ ਇੱਕੇ ਵਾਰ ਤਰਾਹ ਨਿਕਲ ਗਿਆ। ਹੈ ਕਾਹਦੀ, ਤੌਣੀ ਉਹਨੂੰ ਖੂਬ ਲੱਗਣੀ ਸੀ, ਪਰ ਉਹਦੇ ਭਾਗਾਂ ਨੂੰ ਸਰਦਾਰ ਬੰਤਾ ਸੋਂ ਆ ਬੌੜਿਆ। ਉਹਦਾ ਇੱਕੋ ਦਾਬਾ ਸੁਣ ਕੇ ਜੁਲਾਹੇ ਮੂਤ ਦੀ ਝੱਗ ਵਾਂਗ ਬਹਿ ਗਏ। ਤੇ ਹੁਣ ਕੀ ਹਾਲ ਏ? ਸਭ ਠੀਕ ਠਾਕ ਏ। ਤੂੰ ਤੜਕੇ ਤੜਕੇ ਜਾ ਕੇ ਸਰਦਾਰ ਬੰਤਾ ਸੋਂ ਨੂੰ ਮਿਲ ਲਈਂ, ਫੇਰ ਕੋਈ ਡਰ ਨਹੀਂ। ਪਿੰਡ ਦੇ ਸਰਦਾਰ ਪਾਣੀ ਖੁਣੋਂ ਬਹੁਤ ਔਖੇ ਨੇ। ਓਏ ਉੱਲੂਆ, ਕੰਮ ਕਰਨ ਵਾਲੇ ਦੀ ਵੀ ਕੋਈ ਕੀਮਤ ਹੁੰਦੀ ਏ। ਵੱਡੇ ਲੋਕ ਮੂੰਹੋਂ ਭਾਵੇਂ ਨਾ ਮੰਨਣ, ਪਰ ਉਹਦੀ ਥੁੜ ਤਾਂ ਮਹਿਸੂਸ ਕਰਦੇ ਨੇ। ਸਾਈਂ ਨੇ ਬੜੇ ਪਤੇ ਦੀ ਗੱਲ ਕਹੀ। ਫਿਰ ਚੋਖਾ ਚਿਰ ਦੋਹਾਂ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਰਹੀਆਂ। ਚੇਤੂ ਨੂੰ ਯਕੀਨ ਹੋ ਗਿਆ ਕਿ ਹੁਣ ਖਤਰਾ ਕੋਈ ਨਹੀਂ। ਮੂੰਹ ਹਨੇਰੇ ਹੀ ਚੇਤੂ ਬੰਤਾ ਸਿੰਘ ਦੇ ਜਾ ਪੈਰੀਂ ਪਿਆ। ਕਿਉਂ ਬੱਚੂ, ਬਾਲਨਾਥ ਕੋਲੋਂ ਹੀਰ ਮੰਗਣ ਆਇਆ ਏ? ਬੰਤਾ ਸਿੰਘ ਨੇ ਆਦਤ ਅਨੁਸਾਰ ਮੁਸ਼ਕੜੀਆਂ 'ਚ ਹੱਸਦਿਆਂ ਕਿਹਾ। ਤੌਬਾ ਮੇਰੀ ਬਾਬਾ, ਤੂੰ ਇੱਕ ਗੁਨਾਹ ਬਖਸ਼ ਦੇ, ਅਗਾਂਹ ਗਊ ਦਾ ਜਾਇਆ ਕੰਨ ਨਹੀਂ ਹਿਲਾਉਂਦਾ। ਚੇਤੂ ਨੇ ਦੋਹਾਂ ਹੱਥਾਂ ਨਾਲ ਕੰਨ ਫੜਦਿਆਂ ਕਿਹਾ। ਪਰ ਤੂੰ ਸਾਫ਼-ਸਾਫ਼ ਦੱਸ, ਗੱਲ ਕਿਵੇਂ ਹੋਈ ਏ? ਵੇਖੀਂ, ਗੁਰੂ ਗੋਰਖਨਾਥ ਅੱਗੇ ਝੂਠ ਨਾ ਮਾਰੀਂ। ਉਸ ਵੇਲੇ ਚੇਤੂ ਰਾਂਝੇ ਦੇ ਸਾਹਮਣੇ ਬੰਤਾ ਸਿੰਘ ਗੁਰੂ ਗੋਰਖਨਾਥ ਬਣਿਆ ਬੈਠਾ ਸੀ। ਚੇਤੂ ਨੇ ਸ਼ਿੰਗਾਰੇ ਦੇ ਵਿਆਹ ਤੋਂ ਲੈ ਕੇ ਘਟਨਾ ਵਾਲੇ ਦਿਨ ਤੱਕ ਦੀ ਸਾਰੀ ਕਹਾਣੀ ਕਹਿ ਸੁਣਾਈ। ਹੂੰ, ਇਹ ਗੱਲ ਏ, ਬੰਤਾ ਸਿੰਘ ਨੇ ਭੇਤ ਭਰੇ ਢੰਗ ਨਾਲ ਸਿਰ ਹਿਲਾਉਂਦਿਆਂ ਕਿਹਾ। ਵੇਖ ਚੇਤੂ, ਨਾ ਇਹਦੇ ਵਿੱਚ ਤੇਰਾ ਕੋਈ ਕਸੂਰ ਏ, ਨਾ ਵਿਚਾਰੀ ਜੈਨਾ ਦਾ। ਆਖਰ ਇਸ ਕੁਦਰਤੀ ਭੁੱਖ ਨੂੰ ਕੋਈ ਕਿੱਥੋਂ ਤੱਕ ਰੋਕ ਸਕਦਾ ਏ? ਕਸੂਰ ਏ ਸਾਰਾ ਜੈਨਾ ਦੇ ਮਾਪਿਆਂ ਦਾ, ਜਿਨ੍ਹਾਂ ਨਲੀ ਚੋਚੋ ਬਚੂੰਗੜੇ ਨਾਲ ਕੋਠੇ ਜਿੱਡੀ ਮੁਟਿਆਰ ਤੋਰ ਦਿੱਤੀ। ਖੈਰ, ਛੱਡ ਇਹਨਾਂ ਗੱਲਾਂ ਨੂੰ, ਤੂੰ ਅਗਾਂਹ ਵਾਸਤੇ ਕੰਨਾਂ ਨੂੰ ਹੱਥ ਲਾ। ਲਾਗੀ ਦਾ ਬਦਫੈਲੀਆਂ ਕੀਤਿਆਂ ਨਹੀਂ ਸਰਦਾ। ਹੁਣ ਪਿਛਲੀ ਗੱਲ ਕੋਈ ਨਹੀਂ ਉਥੱਲਦਾ ਤੇ ਅਗਾਂਹ ਸੋਘਾ ਰੱਖੀਂ। ਜਾ ਭਰ ਜਾ ਕੇ ਪਾਣੀ। ਬੰਤਾ ਸਿੰਘ ਨੇ ਉਹਨੂੰ ਪਿਛਲੀ ਗਲਤੀ ਤੋਂ ਨਿਰਭੈ ਕਰ ਦਿੱਤਾ। ਸਭ ਤੋਂ ਪਹਿਲਾਂ ਘੜਾ ਲੈ ਕੇ ਚੇਤੂ ਚਾਚੀ ਪ੍ਰਤਾਪੀ ਕੇ ਘਰ ਗਿਆ।
ਵੇ ਮੌਤ ਪੈਣਿਆ, ਆ ਗਿਆ ਏ? ਛੱਡ ਦਿੱਤਾ ਤੈਨੂੰ ਜੈਨਾ ਨੇ? ਪ੍ਰਤਾਪੀ ਨੇ ਨਿੰਮਾ ਨਿੰਮਾ ਮੁਸਕਰਾਉਂਦਿਆਂ ਵਿਅੰਗ ਨਾਲ ਕਿਹਾ। ਚਾਚੀ, ਰੱਬ ਜਾਣਦਾ ਏ, ਅਸੀਂ ਤਾਂ ਨਿਰੇ ਸੁੱਕੇ ਉਲਾਂਭਿਆਂ ਨੂੰ ਜੰਮੇ ਆਂ। ਅਖੇ ਬਘਿਆੜਾ ਖਾ ਨਾ ਖਾ, ਤੇਰਾ ਮੂੰਹ ਲਹੂ ਭਰਿਆ। ਚੇਤੂ ਨੇ ਅੱਗੋਂ ਸ਼ਰਮਿੰਦਿਆਂ ਵਾਂਗ ਹੱਸਦਿਆਂ ਹੱਸਦਿਆਂ ਕਿਹਾ। ਤੇ ਨਾ ਸੁੱਕੇ ਉਲਾਂਭੇ ਲੈਂਦੋਂ, ਗਿੱਲੇ ਕਰ ਲੈਂਦੋਂ, ਨਾ ਤੱਤੀਆਂ ਲੱਕਦੋਂ, ਤੱਤੀ ਲੱਕਿਆਂ ਮੂੰਹ ਹੀ ਸੜਨਾ ਸੀ। ਚਾਚੀ, ਤੂੰ ਮਾਵਾਂ ਦੇ ਥਾਂ ਏ, ਮੇਰਾ ਕੋਈ ਕਸੂਰ ਨਹੀਂ ਊ। ਮੈਂ ਤਾਂ ਐਵੇਂ ਬਦੋਸ਼ਾ ਮਾਰਿਆ ਗਿਆ ਸੀ। ਮੁਫ਼ਤ ਦੀ ਬਦਨਾਮੀ। ਬਦਨਾਮੀ ਸਮੂਲ ਚੋਂ ਤਾਂ ਝੂਠੀ ਨਹੀਂ। ਤੂੰ ਤਾਂ ਮਿਰਜ਼ਾ ਬਣਨ ਦਾ ਚਾਰਾ ਕੀਤਾ ਸੀ, ਭੈੜੀ ਜੁਲਾਹੀ ਸਾਹਿਬਾਂ ਵਾਂਗ ਕੱਚੀ ਨਿਕਲੀ। ਫਿਰ ਗਾਉਣ ਵਾਲੇ ਗਾਉਂਦੇ ਹੁੰਦੇ ਨੇ ਨਾ, ਅਖੇ ਭੈਣ ਭਰਾਵਾਂ ਦੀ ਹੋ ਗਈ ਜਦ ਮੁੱਢੀਂ ਪਈ ਤਰੇਲ। ਚੇਤੂ ਨੇ ਸੁਣੀ ਸੁਣਾਈ ਪੰਕਤੀ ਦੁਹਰਾਈ। ਬੱਚੂ, ਕਿਸਮਤ ਵਾਲਾ ਸੈਂ, ਉਧਰ ਜੁਲਾਹਿਆਂ ਦੇ ਕਾਬੂ ਆ ਜਾਂਦੋਂ ਤਾਂ ਉਹਨਾਂ ਖੁਰਕ ਖਾਧੇ ਕੁੱਤੇ ਵਾਂਗ ਬਾਹਰ ਹੀ ਮਾਰ ਕੇ ਸੁੱਟ ਆਉਣਾ ਸੀ। ਚਾਚੀ, ਫਿਰ ਤੂੰ ਹੀ ਮੇਰੇ ਸਰ੍ਹਾਣੇ ਬਹਿ ਕੇ ਵੈਣ ਪਾਉਣੇ ਸੀ। ਵੇ ਮੇਰਿਆ ਹੀਰਿਆ ਪੁੱਤਾ, ਚੇਤੂ ਨੇ ਬੀਬੋ ਮਰਾਸਣ ਦੀ ਪੂਰੀ ਤਰ੍ਹਾਂ ਸਾਂਗ ਲਾਉਂਦਿਆਂ ਕਿਹਾ। ਉੱਜੜ ਜਾਣੇ ਨੂੰ ਗੱਲਾਂ ਕਿੰਨੀਆਂ ਆਉਣ ਲੱਗ ਪਈਆਂ ਨੇ। ਜੁਲਾਹੀਆਂ ਵੱਲੇ ਝਾਕਣ ਦੀ ਥਾਂ ਧੌਂਕਲ ਵਾਲੇ ਦਾ ਚੂਰਮਾ ਸੁੱਖ ਤੇ ਪਿਓ ਵਾਂਗ ਉੱਥੋਂ ਹੀ ਕੋਈ ਮਾੜੀ ਮੋਟੀ ਅਟੇਰ ਲਿਆ, ਪ੍ਰਤਾਪੀ ਨੇ ਸਲਾਹ ਦਿੱਤੀ। ਚਾਚੀ, ਅਸਾਂ ਉੱਥੋਂ ਵੀ ਖਾਲੀ ਮੁੜ ਆਉਣਾ ਈ। ਕਿਸਮਤ ਦੇ ਧਨੀ ਜੰਮੇ ਆਂ, ਧੌਂਕਲ ਵਾਲਾ ਕੀ, ਸਾਨੂੰ ਗੋਰਖ ਦੇ ਟਿੱਲੇ ਤੋਂ ਵੀ ਖੈਰ ਨਹੀਂ ਪੈਣਾ। ਚੇਤੂ ਕੜਮਾ ਜੋ ਹੋਇਆ, ਜਨਮ ਦਾ ਕੜਮਾ। ਸਾਡੇ ਵਰਗਿਆਂ ਬਾਰੇ ਹੀ ਕਿਸੇ ਨੇ ਕਿਹਾ ਸੀ, ਅਖੇ ਕਾਫ ਕਰਮ ਜਾਂ ਬੰਦੇ ਦੇ ਹੋਣ ਮਾੜੇ, ਭਾਵੇਂ ਸਿਰ ਤੇ ਲਾਲਾਂ ਦੀ ਪੰਡ ਹੋਵੇ, ਬੀਜੇ ਕਣਕ ਤਾਂ ਉੱਗ ਭੁਕਾਟ ਪੈਂਦਾ, ਭਾਵੇਂ ਖਾਸ ਨਿਆਈਂ ਦੀ ਵੰਡ ਹੋਵੇ। ਵਾਹ ਚੌਧਰੀ ਚੇਤਰਾਮਾ, ਕਿਸਮਤ ਦਿਆ ਬਲੀਆ, ਰਿੱਧੀ ਖੀਰ ਤੇ ਹੋ ਗਿਆ ਦਲੀਆ, ਕਹਿੰਦਾ ਹੋਇਆ ਚੇਤੂ ਬਾਹਰ ਨੂੰ ਤੁਰ ਪਿਆ। ਫਿਰ ਤੱਤੀ ਖੀਰ ਨੂੰ ਬੁਰਕ ਮਾਰਨ ਵਾਲੇ ਦਾ ਮੂੰਹ ਹੀ ਸੜਨਾ ਸੀ, ਚਾਚੀ ਪ੍ਰਤਾਪੀ ਨੇ ਚੇਤੂ ਉੱਤੇ ਟਿੱਪਣੀ ਕੱਸੀ। ਪੰਜ ਸੱਤ ਦਿਨ ਪਿੰਡ ਵਿੱਚ ਇਸ ਤਰ੍ਹਾਂ ਦੀ ਚਰਚਾ ਚੱਲਦੀ ਰਹੀ ਤੇ ਅੰਤ ਸਭ ਕੁਝ ਸ਼ਾਂਤ ਹੋ ਗਿਆ। ਪਰ ਗੱਭਰੂਆਂ ਦੇ ਦਿਲ ਪਰਚਾਵੇ ਜੋਗਾ ਇਸ ਅਧੂਰੀ ਕਹਾਣੀ ਵਿੱਚੋਂ ਵੀ ਕਾਫੀ ਮਸਾਲਾ ਮਿਲ ਗਿਆ। ਉਹਨਾਂ ਨੇ ਜੈਨਾ ਤੇ ਚੇਤੂ ਦੇ ਦੋਹੜੇ ਜੋੜ ਲਏ, ਜੋ ਪਿੰਡ ਦੀ ਜੂਹ ਵਿੱਚ ਕਈ ਸਾਲ ਗੂੰਜਦੇ ਰਹੇ। ਸਾਈਂ, ਇੱਕ ਗੱਲ ਦੱਸ, ਸਾਡੀ ਕਿਸਮਤ ਵਿੱਚ ਰੱਬ ਨੇ ਕੁਝ ਵੀ ਨਹੀਂ ਲਿਖਿਆ? ਕੌਣ ਏ ਉਹ ਲਿਖਣ ਵਾਲਾ? ਉਹਨੂੰ ਸਾਹਮਣੇ ਬਹਾ ਕੇ ਪੁੱਛਾਂ, ਚੇਤੂ ਨੇ ਇੱਕ ਦਿਨ ਗਿਲਾ ਪ੍ਰਗਟ ਕਰਦਿਆਂ ਕਿਹਾ। ਓਏ ਚੇਤੂ, ਛੱਡ ਇਹਨਾਂ ਗਿਲਿਆਂ ਨਿਹੋਰਿਆਂ ਨੂੰ। ਘੜੀ ਕਿਸਮਤ ਜਾਂ ਰੜੇ ਰੱਬ ਵਾਲੀ ਗੱਲ ਠੱਪੀ ਰਹਿਣ ਦੇ। ਮੈਂ ਸਭ ਵੇਖ ਲਏ ਨੇ, ਸਭ ਗਰੀਬ ਨੂੰ ਧੋਖਾ ਦੇਣ ਵਾਸਤੇ ਢਕੌਂਸਲੇ ਘੜੇ ਹੋਏ ਨੇ, ਸਾਈਂ ਨੇ ਬੜੀ ਨਿਰਾਸ਼ਤਾ ਵਿੱਚ ਸਿਰ ਫੇਰਦਿਆਂ ਕਿਹਾ। ਤੇ ਜੇ ਰੱਬ ਹੈ ਵੀ ਤਾਂ ਉਹ ਵੱਢੀ ਖੋਰ ਏ ਜੋ ਤਕੜਿਆਂ ਦਾ ਪੱਖ ਕਰਦਾ ਏ, ਮਾੜਿਆਂ ਦਾ ਨਹੀਂ, ਸਾਈਂ ਨੇ ਪਲਕ ਚੁੱਪ ਰਹਿ ਕੇ ਫਿਰ ਕਿਹਾ, ਜਿਵੇਂ ਉਸ ਨੂੰ ਆਪਣੇ ਪਹਿਲੇ ਕਥਨ ਦੀ ਸੱਚਾਈ ਉੱਤੇ ਯਕੀਨ ਨਹੀਂ ਸੀ। ਜਿਵੇਂ ਰੱਬ ਦੀ ਹੋਂਦ ਉੱਤੇ ਯਕੀਨ ਕਰਨਾ ਔਖਾ ਹੈ, ਉਸ ਤੋਂ ਮੁੱਕਰਨਾ ਵੀ ਓਨਾ ਹੀ ਔਖਾ ਹੈ। ਫਿਰ ਇਹ ਦੱਸ, ਗਰੀਬ ਮਰ ਜਾਣ, ਉਹਨਾਂ ਦਾ ਦੁਨੀਆ ਉੱਤੇ ਜਿਉਣ ਦਾ ਕੋਈ ਹੱਕ ਨਹੀਂ?
ਅੱਜ ਜਿਵੇਂ ਚੇਤੂ ਆਪਣੇ ਹੱਕਾਂ ਲਈ ਲੜਨ ਵਾਸਤੇ ਤਿਆਰ ਹੋਇਆ ਬੈਠਾ ਸੀ। ਹੱਕ ਹੈ, ਪਰ ਮਾੜੇ ਨੂੰ ਹੱਕ ਲੈਣ ਕੋਈ ਨਹੀਂ ਦਿੰਦਾ, ਸਮਝਿਆ? ਮਾਰ ਲਿਆ ਸਾਨੂੰ ਤਾਂ ਤੇਰੀਆਂ ਇਹਨਾਂ ਸਮਝਾਂ ਨੇ। ਦੱਸ, ਜਿਹਨੂੰ ਭੁੱਖ ਲੱਗੀ ਹੋਵੇ ਤੇਰੇ ਫੋਕੇ ਉਪਦੇਸ਼ ਨਾਲ ਉਹਦੀ ਭੁੱਖ ਮਿਟ ਜਾਵੇਗੀ? ਤੂੰ ਇਸ ਗੱਲ ਦਾ ਨਿਰਣਾ ਕਰ। ਨਿਰਣਾ? ਨਹੀਂ, ਇਹ ਸਾਡੇ ਵੱਸ ਦਾ ਰੋਗ ਨਹੀਂ। ਦੜ ਵੱਟ, ਦਿਹਾੜੇ ਕੱਟ, ਭਲੇ ਦਿਨ ਆਉਣਗੇ। ਸਾਈਂ, ਨਹੀਂ ਆਉਣੇ ਇਸ ਤਰ੍ਹਾਂ ਭਲੇ ਦਿਨ। ਇਹਨਾਂ ਝੂਠਿਆਂ ਲਾਰਿਆਂ ਉੱਤੇ ਜ਼ਿੰਦਗੀ ਕੱਟਣੀ ਔਖੀ ਏ, ਕੁਛ ਕਰਨਾ ਪਵੇਗਾ, ਚੇਤੂ ਨੇ ਕੁਛ ਜੋਸ਼ ਨਾਲ ਕਿਹਾ। ਫੇਰ ਕੰਧ ਨਾਲ ਟੱਕਰ ਮਾਰ, ਹੋਰ ਕੀ ਕਰਨਾ ਈ? ਸਾਈਂ ਦੀ ਇਸ ਝੜਕ ਨਾਲ ਚੇਤੂ ਕੁਝ ਠੰਡਾ ਪੈ ਗਿਆ। ਉਹ ਕਈਆਂ ਦਿਨਾਂ ਦਾ ਬੜਾ ਪਰੇਸ਼ਾਨ ਫਿਰ ਰਿਹਾ ਸੀ। ਕੰਧੋਂ ਦੂਜੇ ਪਾਸੇ ਫਿਰਦੀ ਜੈਨਾ ਦੀ ਆਵਾਜ਼ ਕੰਨੀਂ ਪੈਂਦੀ ਤਾਂ ਚੇਤੂ ਦੇ ਅੰਦਰ ਸੁੱਤੀਆਂ ਹਸਰਤਾਂ ਜਾਗ ਪੈਂਦੀਆਂ। ਉੱਤੋਂ ਜੈਨਾ ਕੋਈ ਨਾ ਕੋਈ ਲੁਕਵੀਂ ਟਕੋਰ ਲਾ ਦਿੰਦੀ। ਸੁਣ ਕੇ ਚੇਤੂ ਅਸਲੋਂ ਬੇਚੈਨ ਹੋ ਉੱਠਦਾ। ਉਹ ਰਾਤ-ਰਾਤ ਭਰ ਲੰਮਾ ਪਿਆ ਸੋਚਦਾ ਰਹਿੰਦਾ, ਸਰਦਾਰਾਂ ਦੀ ਗੱਲ ਛੱਡੋ, ਉਹ ਭੋਏ ਭਾਂਡੇ ਵਾਲੇ ਨੇ, ਉਹਨਾਂ ਦੀ ਰੀਸ ਮੈਂ ਨਹੀਂ ਕਰਦਾ, ਪਰ ਆਹ ਫਜ਼ਲਾ ਜੁਲਾਹਿਆ ਨਾ ਬੰਦਾ ਨਾ ਬੰਦਿਆਂ ਜਿਹਾ, ਢਾਈਆਂ ਗਿੱਠਾਂ ਦਾ ਬੌਣਾ ਤੇ ਜੈਨਾ ਕੋਠੇ ਜਿੱਡੀ ਉੱਚੀ ਲੰਮੀ ਜੁਆਨ, ਇਹ ਅਗਲਿਆਂ ਕੀ ਸਾਂਗ ਬਣਾ ਛੱਡਿਆ ਏ? ਜਿਵੇਂ ਗੱਡ ਮਗਰ ਉਲਾਰੂਆ ਬੱਧਾ ਹੁੰਦਾ ਏ। ਜੀ ਕਰਦਾ ਏ ਮਾਰ-ਮਾਰ ਕੇ ਹਰਾਮਦੇ ਨੂੰ ਦੂੰਬਾ ਬਣਾ ਦਿਆਂ, ਪਰ ਫੇਰ ਮੈਨੂੰ ਲੋਕ ਕੀ ਆਖਣਗੇ? ਕੀ ਲੱਗਦੀ ਏ ਮੇਰੀ ਜੈਨਾ, ਜਿਸ ਤੋਂ ਚੜ ਕੇ ਮੈਂ ਫਜ਼ਲੇ ਨੂੰ ਮਾਰਿਆ? ਸਾਰੇ ਮੈਨੂੰ ਝੂਠਿਆ ਕਰਨਗੇ, ਪਰ ਇਹ ਕੋਈ ਨਹੀਂ ਸੋਚੇਗਾ ਕਿ ਇਹਦਾ ਵੀ ਜਿਉਣ ਨੂੰ ਜੀ ਕਰਦਾ ਏ, ਇਹਦਾ ਵੀ ਕੁਛ ਹੱਕ ਏ। ਕੀ ਮੈਂ ਫਜ਼ਲੇ ਨਾਲੋਂ ਘੱਟ ਕਮਾਉਂਦਾ? ਫੇਰ ਮੇਰਾ ਵਿਆਹ ਕਿਉਂ ਨਹੀਂ ਹੋਇਆ ਤੇ ਉਹਦਾ ਕਿਉਂ ਹੋ ਗਿਆ? ਚਲੋ ਇਹਦੀ ਗੱਲ ਛੱਡੋ, ਇਹਨਾਂ ਦੀ ਬਰਾਦਰੀ ਵਿੱਚ ਲੰਗੇ ਲੂਲੇ ਸਭ ਵਿਆਹੇ ਜਾਂਦੇ ਨੇ। ਆਪਸ ਵਿੱਚ ਜੋ ਕਰ ਲੈਣਾ ਹੋਇਆ, ਕੋਈ ਮਾਮੇ ਦਾ, ਕੋਈ ਭੂਆ ਦਾ, ਪਰ ਛੰਨੋ ਦਾ ਤਾਂ ਹੋ ਸਕਦਾ ਸੀ। ਉਹ ਕਿਹੜੀ ਲੱਖਪਤੀਆਂ ਦੀ ਧੀ ਸੀ? ਪਰ ਉਹਦੀ ਮਾਂ ਦੇ ਵੀ ਮੈਂ ਨੱਕ ਤੇ ਨਾ ਚੜ੍ਹਿਆ। ਅਖੇ ਮੁੰਡੇ ਦੇ ਨਾਨਕੇ ਹੈ ਨਹੀਂ, ਖਾਂਦੇ ਖਸਮਾਂ ਨੂੰ ਨਾਨਕੇ। ਬੰਦਾ ਪੁੱਛੇ, ਤੂੰ ਮੇਰੇ ਨਾਨਕਿਆਂ ਨਾਲ ਜੋਟੇ ਪਾਉਣੇ ਨੇ? ਸਭ ਬਹਾਨੇ। ਮੇਰੀ ਹੀ ਚਾਰ ਪੈਲੀਆਂ ਭੋਏ ਹੁੰਦੀ ਖਾਂ ਤਾਂ ਛੰਨੋ ਦੀ ਮਾਂ ਮੇਰੀਆਂ ਮਿੰਨਤਾਂ ਕਰਦੀ ਫਿਰਦੀ। ਬੜੀ ਕਾਣੀ ਵੰਡ ਕੀਤੀ ਏ ਕਿਸੇ ਨੇ, ਇੱਕ ਜ਼ਮੀਨਾਂ ਤੇ ਕਾਰਖਾਨਿਆਂ ਦੇ ਮਾਲਕ ਤੇ ਇੱਕ ਨੰਗ ਮਲੰਗ। ਬਸ ਇੱਥੇ ਹੀ ਸਾਰਾ ਨੁਕਸ ਏ। ਇਸ ਤੋਂ ਵੱਧ ਅਨਪੜ੍ਹ ਚੇਤੂ ਨਹੀਂ ਸੀ ਸੋਚ ਸਕਦਾ। ਸਾਈਂ, ਹਾਲਤ ਤਾਂ ਕੰਧ ਨਾਲ ਟੱਕਰ ਮਾਰਨ ਵਾਲੀ ਹੀ ਏ, ਪਰ ਯਾਦ ਰੱਖ, ਮੈਂ ਆਪਣੀ ਅੱਗ ਵਿੱਚ ਸੜ ਕੇ ਮਰ ਗਿਆ ਤਾਂ ਤੇਰੇ ਕੋਲ ਬਹਿਣ ਵਾਲਾ ਵੀ ਹੋਰ ਕੋਈ ਨਹੀਂ ਲੱਭਣਾ, ਚੇਤੂ ਨੇ ਆਪਣੇ ਵੱਲੋਂ ਧਮਕੀ ਦਿੰਦਿਆਂ ਕਿਹਾ। ਹਾ ਹਾ ਹਾ। ਸਾਈਂ ਨੇ ਚੇਤੂ ਦੀ ਧਮਕੀ ਜਿਵੇਂ ਹਾਸੇ ਵਿੱਚ ਉਡਾ ਦਿੱਤੀ। ਬੇਟਾ ਚੇਤਰਾਮਾ, ਤੈਨੂੰ ਇਸ ਤਰ੍ਹਾਂ ਸੜ ਕੇ ਨਹੀਂ ਮਰਨ ਦਿੰਦੇ, ਪਰ ਜਿਸ ਖੇਤ ਉਦਾਲੇ ਕੰਡਿਆਲੀ ਵਾੜ ਹੋਵੇ ਤੇ ਫਿਰ ਸਿਰ ਤੇ ਡਾਂਗ ਲੈ ਕੇ ਰਾਖਾ ਬੈਠਾ ਹੋਵੇ, ਉੱਥੇ ਮੂੰਹ ਮਾਰ ਕੇ ਜ਼ਰੂਰ ਸਿੰਗ ਬਣਾਉਣੇ ਨੇ। ਆਹ ਸ਼ਾਮਲਾਟ ਚਰਾਂਦਾਂ ਥੋੜ੍ਹੀਆਂ ਪਈਆਂ ਨੇ। ਸਾਈਂ ਨੇ ਬੜੇ ਤਜਰਬਾਕਾਰ ਵਾਂਗ ਸਲਾਹ ਦਿੱਤੀ। ਖਬਰੇ ਕਿੱਥੇ ਨੇ ਉਹ ਸ਼ਾਮਲਾਟਾਂ, ਸਾਨੂੰ ਤਾਂ ਕੋਈ ਪੈਰ ਨਹੀਂ ਧਰਨ ਦਿੰਦਾ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।